ਆਮ ਆਦਮੀ ਪਾਰਟੀ ਸਿਧਾਂਤਾਂ ਦੀ ਗੱਲ ਕਰਦੀ ਸੀ, ਉਹਨਾਂ ਨੂੰ ਇੱਕ ਜਿਮਨੀ ਚੋਣ ਵਿੱਚ ਸੁੱਚਾ ਸਿੰਘ ਲੰਗਾਹ ਵਰਗੇ ਉਸ ਵਿਅਕਤੀ ਦੀ ਲੋੜ ਪੈ ਗਈ ਔਰ ਜਿਸ ਢੰਗ ਦਾ ਉਹਨਾਂ ਦਾ ਕਿਰਦਾਰ ਰਿਹਾ ਵਾ, ਜਿਹਦੇ ਕਰਕੇ ਉਹਨਾਂ ਨੂੰ ਸਿੱਖ ਕੌਮ ਤੋਂ ਛੇਕਿਆ ਵੀ ਜਾ ਚੁੱਕਾ ਸੀਗਾ, ਅੱਜ ਤੁਹਾਨੂੰ ਮਤਲਬ ਆਪਣੀ ਇਲੈਕਸ਼ਨ ਦੇ ਵਾਸਤੇ ਇਹਨਾਂ ਦੀ ਲੋੜ ਪੈ ਗਈ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਇਹਨਾਂ ਦੀ ਬੈਂਕਰਪਸੀ ਔਰ ਇਹਨਾਂ ਵਿੱਚ ਆਈ ਗਿਰਾਵਟ ਦਾ।
DeraBabaNanak 'ਚ ਸੁੱਚਾ ਸਿੰਘ ਲੰਗਾਹ ਔਰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸਮਰਥਨ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਨੂੰ ਦਿੱਤਾ ਨੇ। ਇਸੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੁਖਪਾਲ ਸਿੰਘ ਖਹਿਰਾ ਜੀ, ਜੋ ਕਿ ਅੱਜ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਆਏ ਨੇ। ਹਾਂਜੀ, ਸਭ ਤੋਂ ਪਹਿਲਾਂ ਰਿਐਕਸ਼ਨ ਸੁੱਚਾ ਸਿੰਘ ਲੰਗਾਹ ਉਹਨਾਂ ਨੂੰ ਜਿਹੜਾ ਸਮਰਥਨ,
ਦੇਖੋ, ਆਮ ਆਦਮੀ ਪਾਰਟੀ ਇੱਕ ਅੰਦੋਲਨ ਚੋਂ ਨਿਕਲੀ ਪਾਰਟੀ ਸੀਗੀ ਔਰ ਇਹ ਕਹਿੰਦੇ ਸੀਗੇ ਕਿ ਅਸੀਂ ਆਪਣੀ ਰਾਜਨੀਤੀ ਨੂੰ ਹਾਈ ਮੋਰਲ ਸਟੈਂਡਰਡਸ ਤੇ ਨੈਤਿਕਤਾ ਬਰਕਰਾਰ ਰੱਖਾਂਗੇ। ਅੱਜ ਇਹਦਾ ਦਿਵਾਲੀਆਪਨ ਇੱਥੋਂ ਮੈਂ ਇੰਨਾ ਮਹਿਸੂਸ ਕਰ ਸਕਦਾ ਕਿ ਜਿਹੜੀ ਆਮ ਆਦਮੀ ਪਾਰਟੀ ਨੂੰ ਜਿਹੜੀ ਜਿਹੜੀ ਬਹੁਤ ਵੱਡੇ ਸਿਧਾਂਤਾਂ ਦੀ ਗੱਲ ਕਰਦੀ ਸੀ, ਉਹਨਾਂ ਨੂੰ ਇੱਕ ਜਿਮਨੀ ਚੋਣ ਵਿੱਚ ਸੁੱਚਾ ਸਿੰਘ ਲੰਗਾਹ ਵਰਗੇ ਉਸ ਵਿਅਕਤੀ ਦੀ ਲੋੜ ਪੈ ਗਈ। ਮੈਂ ਕਿਸੇ ਕੋਈ ਪਰਸਨਲ ਅਟੈਕ ਨਹੀਂ ਕਰ ਰਿਹਾ, ਲੇਕਿਨ ਜੋ ਉਹਨਾਂ ਤੇ ਇਲਜ਼ਾਮ ਲੱਗੇ ਸੀਗੇ ਔਰ ਜਿਸ ਢੰਗ ਦਾ ਉਹਨਾਂ ਦਾ ਕਿਰਦਾਰ ਰਿਹਾ ਵਾ, ਜਿਹਦੇ ਕਰਕੇ ਉਹਨਾਂ ਨੂੰ ਸਿੱਖ ਕੌਮ ਤੋਂ ਛੇਕਿਆ ਵੀ ਜਾ ਚੁੱਕਾ ਸੀਗਾ, ਅੱਜ ਤੁਹਾਨੂੰ ਮਤਲਬ ਆਪਣੀ ਇਲੈਕਸ਼ਨ ਦੇ ਵਾਸਤੇ ਇਹਨਾਂ ਦੀ ਲੋੜ ਪੈ ਗਈ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਇਹਨਾਂ ਦੀ ਬੈਂਕਰਪਸੀ ਔਰ ਇਹਨਾਂ ਵਿੱਚ ਆਈ ਗਿਰਾਵਟ ਦਾ ਮੈਂ ਸਮਝਦਾ ਕਿ ਹੈ। ਇਹਨਾਂ ਨੂੰ ਕੋਈ ਵੀ ਚੰਗਾ ਵਿਅਕਤੀ ਪੰਜਾਬ ਦੇ ਵਿੱਚ ਅੱਜ ਪਸੰਦ ਨਹੀਂ ਕਰ ਰਿਹਾ। ਚੰਗੇ ਬੰਦੀ ਚੰਗੇ ਬੰਦੇ ਇਹਨਾਂ ਨੂੰ ਸਮਰਥਨ ਦੇਣ ਤੋਂ ਗੁਰੇਜ਼ ਕਰਦੇ ਨੇ ਔਰ ਇਹਨਾਂ ਨੂੰ ਹੁਣ ਮਹਿਸੂਸ ਹੋ ਰਿਹਾ ਵਾ ਕਿ ਸਾਡਾ ਗ੍ਰਾਫ ਪਾਰਲੀਮੈਂਟ ਤੋਂ ਬਾਅਦ ਬਹੁਤ ਬੁਰੀ ਤਰ੍ਹਾਂ ਡਿੱਗ ਰਿਹਾ ਵਾ ਔਰ ਇਹਨਾਂ ਇਲੈਕਸ਼ਨਾਂ ਵਿੱਚ ਹਰ ਹੱਥਕੰਡਾ ਵਰਤ ਕੇ ਆਪਣੀ ਪੋਜੀਸ਼ਨ ਨੂੰ ਬਰਕਰਾਰ ਕਰਨ ਦੀ ਕੋਸ਼ਿਸ਼ ਕਰ ਰਹੇ।
ਤੁਹਾਨੂੰ ਲੱਗਦਾ ਕਿ ਆਪਣੇ ਸਿਧਾਂਤਾਂ ਤੋਂ ਭਟਕ ਗਏ?
ਤਾਂ ਹੀ ਤਾਂ ਮੈਂ ਕਹਿ ਰਿਹਾ ਵਾਂ ਨਾ, ਇਹ ਕਿੱਡੀਆਂ ਕਿੱਡੀਆਂ ਗੱਲਾਂ ਕਰਦੇ ਸੀ ਜੀ। ਇਕੱਲੇ ਸੁੱਚਾ ਸਿੰਘ ਲੰਗਾਹ ਵਾਲੇ ਇਸ਼ੂ ਦੀ ਨਹੀਂ ਮੈਂ ਗੱਲ ਕਰਦਾ, ਸਿਧਾਂਤ ਤਾਂ ਇਹਨਾਂ ਨੇ ਆਪਣਾ ਵੀਆਈਪੀ ਕਲਚਰ ਵਾਲਾ ਵੀ ਛੱਡਤਾ ਵਾ। ਜਿਹੜੇ ਕਹਿੰਦੇ ਸੀ ਅਸੀਂ ਸਾਦਗੀ ਰੱਖਾਂਗੇ, ਅੱਜ ਸ਼ੀਸ਼ ਮਹਿਲ ਵਰਗੇ ਪੰਜਾਹ ਪੰਜਾਹ ਕਰੋੜ ਦੀਆਂ ਪ੍ਰਾਪਰਟੀਆਂ ਵਿੱਚ ਰਹਿੰਦੇ ਕੇਜਰੀਵਾਲ ਸਾਹਿਬ, ਗੁਸਲਖਾਨਿਆਂ ਵਿੱਚ ਏਸੀ ਲੱਗੇ ਹੋਏ ਸੀਗੇ। ਮਾਨ ਸਾਹਿਬ ਸਾਡੇ ਭਗਵੰਤ ਹੋਣੀ ਹਜ਼ਾਰ ਹਜ਼ਾਰ ਸਿਕਿਉਰਿਟੀ ਲਈ ਫਿਰਦੇ ਨੇ। ਭਾਈ ਭਤੀਜਵਾਦ ਦੀ ਗੱਲ ਕਰਦੇ ਸੀ, ਪਰਿਵਾਰਵਾਦ ਦੀ, ਚੱਬੇਵਾਲ ਰਾਜਕੁਮਾਰ ਇੱਕ ਭਗੌੜਾ ਵਾ ਚੱਬੇਵਾਲ, ਉਹਦੇ ਮੁੰਡੇ ਨੂੰ ਟਿਕਟ ਦਿੱਤੀ ਆ। ਉਹ ਬਰਨਾਲੇ ਤੋਂ ਮੀਤ ਹੇਅਰ ਦੇ ਮਾਸੀ ਦੇ ਮੁੰਡੇ ਨੂੰ ਦਿੱਤੀ ਆ। ਗਿੱਦੜਬਾਹੇ 'ਚ ਇੱਕ ਹੋਰ ਭਗੌੜੇ ਅਕਾਲੀਆਂ ਦੇ ਨੂੰ ਦਿੱਤੀ ਆ। ਸੋ ਇਹਨਾਂ ਦੇ ਅਸੂਲ ਕਿੱਥੇ ਨੇ? ਤਾਂ ਕਰਕੇ ਆਹ ਜਿਹੜਾ ਤੁਸੀਂ ਮੈਨੂੰ ਪਹਿਲਾ ਸਵਾਲ ਪੁੱਛਿਆ, ਉਹਨਾਂ ਅਸੂਲਾਂ ਦੀ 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 ਗਿਰਾਵਟ ਦਾ ਹੀ ਇੱਕ ਸਬੂਤ ਹੋਰ ਸੀ।
ਕੋਈ ਫਰਕ ਪਏਗਾ ਇੱਥੇ ਜਿਮਨੀ ਚੋਣ ਦੇ ਵਿੱਚ ਡੇਰਾ ਬਾਬਾ ਨਾਨਕ ਤੇ ਤੁਹਾਨੂੰ ਲੱਗਦਾ?
ਦੇਖੋ, ਮੈਂ ਸਮਝਦਾ ਵਾਂ ਜੇ ਜੇ ਤਾਂ ਜੇ ਤਾਂ ਮੈਰਿਟ ਤੇ ਆਪਾਂ ਵੋਟ ਪਾਉਣੀ ਹੋਵੇ ਤੇ ਮੈਂ ਕਹਿੰਦਾ ਕੱਲਾ ਝੋਨੇ ਦੀ ਲੋਟੀ ਬਹੁਤ ਵੱਡਾ ਇਸ਼ੂ ਆ ਪੰਜਾਬ ਦੇ ਵਿੱਚ। ਕਿਸਾਨਾਂ ਦੀ ਜੋ ਦੁਰਦਸ਼ਾ ਹੋਈ ਆ, ਜੋ ਉਹਨਾਂ ਦਾ ਆਰਥਿਕ ਤੌਰ ਤੇ ਸ਼ੋਸ਼ਣ ਹੋਇਆ ਵਾ, ਜਿਸ ਢੰਗ ਦੇ ਨਾਲ ਹਰ ਕਿਸਾਨ ਨੂੰ ਮੰਡੀਆਂ 'ਚ ਖੱਜਲ ਖੁਆਰ ਹੋਣਾ ਪਿਆ, ਲਗਭਗ ਹਰ ਇੱਕ ਆਦਮੀ ਨੇ ਕੁਇੰਟਲ ਪ੍ਰਤੀ ਸੌ ਰੁਪਈਆ, ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਤੱਕ ਆਪਣੀ ਫਸਲ ਘੱਟ ਵੇਚੀ ਆ। ਇਹ ਤਾਂ ਕਦੀ ਪਿਛਲੇ ਚਾਲੀ ਪੰਜਾਹ ਸਾਲ ਵਿੱਚ ਕਦੀ ਵੀ ਨਹੀਂ ਹੋਇਆ ਸੀਗਾ।
ਕਿਵੇਂ ਵੇਖਦੇ ਹੋ ਤੁਸੀਂ, ਚੋਣ ਮੁਹਿੰਮ ਦੇ ਵਿੱਚ ਆਏ ਹੋ ਅੱਜ, ਕਿਵੇਂ ਲੱਗ ਰਿਹਾ, ਕੀ ਰਿਜ਼ਲਟ ਰਹਿਣਗੇ?
ਨਹੀਂ, ਅੱਛਾ ਹੁੰਗਾਰਾ ਵਾ ਸਾਰੇ। ਮੈਂ ਕੱਲ ਗਿੱਦੜਬਾਹੇ ਵੀ ਸੀਗਾ, ਤੋ ਮੈਂ ਸਮਝਦਾ ਵਾਂ ਕਿ ਪੰਜਾਬ 'ਚ ਕਾਂਗਰਸ ਅ, ਬੜੇ ਅ, ਅ, ਮਜ਼ਬੂਤ ਗਰਾਊਂਡ ਤੇ ਆ। ਸੱਤ ਪਾਰਲੀਮੈਂਟ ਦੀਆਂ ਸੀਟਾਂ ਜਿੱਤੇ ਜਨਰਲ ਇਲੈਕਸ਼ਨ ਤਾਂ ਇਹ ਬਹੁਤ ਬੁਰੀ ਤਰ੍ਹਾਂ ਹਾਰੇ ਨੇ। ਆਮ ਆਦਮੀ ਪਾਰਟੀ ਦੀ ਵੋਟ ਸ਼ੇਅਰ ਡ੍ਰੌਪ ਹੋਇਆ ਬਤਾਲੀ ਪਰਸੈਂਟ ਤੋਂ ਸਿੱਧਾ ਛੱਬੀ ਪੈਸੇ ਤੇ। ਕਦੀ ਵੀ ਇਸ ਦੇਸ਼ ਦੀ ਰਾਜਨੀਤੀ ਵਿੱਚ ਕਿਸੇ ਪਾਰਟੀ ਨੇ ਇੰਨੀ ਜਲਦੀ ਵਕਾਰ ਨਹੀਂ ਗਵਾਇਆ। ਤੋ ਹੁਣ ਬਾਈ ਇਲੈਕਸ਼ਨਾਂ ਦਾ ਕੀ ਹੁੰਦਾ ਕਿ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ, ਅਫਸਰਸ਼ਾਹੀ ਦਾ, ਝੂਠੇ ਪਰਚੇ ਦਰਜ ਕਰ ਦਿਓ, ਸਰਪੰਚਾਂ ਨੂੰ ਡਰਾ ਦਿਓ, ਗ੍ਰਾਂਟ ਦਾ ਲਾਲਚ ਦੇ ਦਿਓ, ਅ, ਇਸ ਤਰ੍ਹਾਂ ਦੇ ਨਾਲ ਇਲੈਕਸ਼ਨ ਲੜੀ ਜਾ ਰਹੀ। ਪਰ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਬਹਾਦਰ ਲੋਕ ਨੇ ਔਰ ਇਦਾਂ ਦੀਆਂ ਜਿਹੜੀਆਂ ਅ, ਗਿੱਦੜ ਭੁਪਕੀਆਂ ਤੇ ਲੂੰਬੜ ਚਾਲਾਂ ਜਿਹਨੂੰ ਕਹਿੰਦੇ ਨੇ, ਉਹਨਾਂ ਦਾ ਸ਼ਿਕਾਰ ਨਹੀਂ ਹੋਣਗੇ ਔਰ ਵੋਟਾਂ ਕਾਂਗਰਸ ਨੂੰ ਪਾਉਣਗੇ। ਧੰਨਵਾਦ ਜੀ।
ਸੋ ਇਹ ਸਨ ਅਹ, ਸੁਖਪਾਲ ਸਿੰਘ ਖਹਿਰਾ ਔਰ ਇਹਨਾਂ ਨੇ ਕਹਿਣਾ ਕਿ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਣੇ ਸਿਧਾਂਤਾਂ ਤੋਂ ਭਟਕ ਚੁੱਕੀ ਹੈ, ਤਾਂ ਹੀ ਉਹਨਾਂ ਨੂੰ ਜ਼ਰੂਰਤ ਪਈ ਹੈ ਸੁੱਚਾ ਸਿੰਘ ਲੰਗਾਹ ਦੀ। ਔਰ ਹੋਰ ਵੀ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹਦੇ ਨਾਲ ਕਾਂਗਰਸ ਨੂੰ ਜਿਹੜਾ ਕੋਈ ਫਰਕ ਨਹੀਂ ਪਿਆ, ਕਾਂਗਰਸ ਨੂੰ ਇੱਕ ਵਧੀਆ ਹੁੰਗਾਰਾ ਮਿਲ ਰਿਹਾ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।